ਜਿੱਦਾਂ ਕਿ ਅਸੀਂ ਦੇਖਿਆ ਕਿ ਕੱਲ੍ਹ ਪਠਾਨਕੋਟ ਮਿਨੀ ਗੋਆ ਦੇ ਵਿੱਚ ਇੱਕ ਚਲਦੀ ਬੋਟ ਨੂੰ ਕਿ ਜਿਹੜੀ ਓਵਰਹੀਟ ਹੋ ਕੇ ਜਾਂ ਕਿਤੇ ਸਾਈਡ ਤੇ ਖੜੀ ਸੀਗੀ, ਉਹਨੂੰ ਅੱਗ ਲੱਗ ਗਈ ਆ।
ਜਿੰਨਾ ਪਾਣੀ ਮਾਰੇ ਉਹਨੇ ਅੱਗ ਜ਼ਿਆਦਾ ਫੜਨੀ ਫਲੇਵਰ ਆ ਨਾ।
ਨਾ ਉੱਥੇ ਮੌਕੇ ਤੇ ਐਂਬੂਲੈਂਸ ਸੀਗੀ, ਨਾ ਉੱਥੇ ਮੌਕੇ ਤੇ ਫਾਇਰ ਬ੍ਰਿਗੇਡ ਸੀਗੀ, ਨਾ ਫੋਰੈਸਟ ਦੇ ਬੰਦੇ ਸੀਗੇ, ਨਾ ਉੱਥੇ ਰਣਜੀਤ ਸਾਗਰ ਡੈਮ ਦੇ ਜਿਹੜੇ 20 ਰੁਪਏ ਦੀ ਪਰਚੀ ਕੱਟਦੇ ਆ ਪਾਰਕਿੰਗ ਦੀ, ਪਰਚੀ ਤੇ ਕੱਟਦੇ ਆ, ਬਟ ਸੇਫਟੀ ਵਾਸਤੇ ਉੱਥੇ ਕੋਈ ਬੰਦਾ ਨਹੀਂ ਸੀਗਾ। ਸਾਡੀ ਪੰਜਾਬ ਸਰਕਾਰ ਮਿਨੀ ਗੋਆ ਨੂੰ ਕਾਫੀ ਜ਼ਿਆਦਾ ਪ੍ਰਮੋਟ ਕਰ ਰਹੀ ਹੈ ਕਿ ਅਸੀਂ ਇੱਥੇ ਪਠਾਨਕੋਟ ਵਿੱਚ ਟੂਰਿਜ਼ਮ ਨੂੰ ਲੈ ਕੇ ਆਈਏ। ਬਟ ਦੇਖਿਆ ਜਾਏ ਤੇ ਕੁਛ ਸਾਲਾਂ ਪਹਿਲੇ ਹੀ ਭਗਵੰਤ ਮਾਨ ਜੀ ਇੱਥੇ ਆਏ ਤੇ ਟੂਰਿਜ਼ਮ ਨੂੰ ਕਾਫੀ ਪ੍ਰਮੋਟ ਕੀਤਾ ਸੀ। ਉਹ ਪ੍ਰਮੋਟ ਤੇ ਕਰਕੇ ਚੱਲ ਗਏ, ਪਰ ਸਾਡੀ ਜਿਹੜੀ ਲੋਕਾਂ ਦੀ ਸੇਫਟੀ ਸੀਗੀ, ਉਹ 'ਤੇ ਉਹਨਾਂ ਨੇ ਕੋਈ ਪਹਿਲ ਨਹੀਂ ਪਾਈ।
ਉਹ ਪੈਪ ਗਈ ਥੱਲੇ।
ਜਿੱਦਾਂ ਕਿ ਸਾਡੇ ਪਠਾਨਕੋਟ ਨੂੰ ਤੇ ਪੰਜਾਬ ਨੂੰ ਪਤਾ ਹੈ ਕਿ ਸਾਡੀ ਪੰਜਾਬ ਸਰਕਾਰ ਮਿਨੀ ਗੋਆ ਨੂੰ ਕਾਫੀ ਜ਼ਿਆਦਾ ਪ੍ਰਮੋਟ ਕਰ ਰਹੀ ਹੈ ਕਿ ਅਸੀਂ ਇੱਥੇ ਪਠਾਨਕੋਟ ਵਿੱਚ ਟੂਰਿਜ਼ਮ ਨੂੰ ਲੈ ਕੇ ਆਈਏ। ਬਟ ਦੇਖਿਆ ਜਾਏ ਤੇ ਕੁਛ ਸਾਲਾਂ ਪਹਿਲੇ ਹੀ ਭਗਵੰਤ ਮਾਨ ਜੀ ਇੱਥੇ ਆਏ ਤੇ ਟੂਰਿਜ਼ਮ ਨੂੰ ਕਾਫੀ ਪ੍ਰਮੋਟ ਕੀਤਾ ਸੀ। ਉਹ ਪ੍ਰਮੋਟ ਤੇ ਕਰਕੇ ਚੱਲ ਗਏ, ਪਰ ਸਾਡੀ ਜਿਹੜੀ ਲੋਕਾਂ ਦੀ ਸੇਫਟੀ ਸੀਗੀ, ਉਹ 'ਤੇ ਉਹਨਾਂ ਨੇ ਕੋਈ ਪਹਿਲ ਨਹੀਂ ਪਾਈ। ਜਿੱਦਾਂ ਕਿ ਅਸੀਂ ਦੇਖਿਆ ਕਿ ਕੱਲ੍ਹ ਪਠਾਨਕੋਟ ਮਿਨੀ ਗੋਆ ਦੇ ਵਿੱਚ ਇੱਕ ਚਲਦੀ ਬੋਟ ਨੂੰ ਕਿ ਜਿਹੜੀ ਓਵਰਹੀਟ ਹੋ ਕੇ ਜਾਂ ਕਿਤੇ ਸਾਈਡ ਤੇ ਖੜੀ ਸੀਗੀ, ਉਹਨੂੰ ਅੱਗ ਲੱਗ ਗਈ ਆ। ਉਹ ਕੁਦਰਤੀ ਇੱਕ ਬਚਾਅ ਸੀਗਾ ਕਿ ਉੱਥੇ ਉਦੋਂ ਵੀਕਐਂਡ ਨਹੀਂ ਸੀਗਾ ਤੇ ਮੰਗਲਵਾਰ ਦਾ ਦਿਨ ਸੀਗਾ, ਲੋਕੀ ਘੱਟ ਗਏ ਹੋਏ ਸੀਗੇ ਬਰਸਾਤਾਂ ਕਰਕੇ। ਤੇ ਰੱਬ ਨਾ ਕਰੇ ਉਹੀ ਦਿਨਾਂ 'ਚ ਜੇ ਲੋਕੀ ਗਏ ਹੁੰਦੇ, ਛੋਟੇ ਛੋਟੇ ਬੱਚੇ ਵੀ ਸੀਗੇ, ਪੋਲਿਊਸ਼ਨ ਕਾਫੀ ਫੈਲਿਆ, ਕਾਲਾ ਧੂੰਆਂ ਜਿਹੜਾ ਜ਼ਹਿਰੀਲਾ ਹੁੰਦਾ ਲੋਕਾਂ ਲਈ। ਨਾ ਉੱਥੇ ਮੌਕੇ ਤੇ ਐਂਬੂਲੈਂਸ ਸੀਗੀ, ਨਾ ਉੱਥੇ ਮੌਕੇ ਤੇ ਫਾਇਰ ਬ੍ਰਿਗੇਡ ਸੀਗੀ, ਨਾ ਫੋਰੈਸਟ ਦੇ ਬੰਦੇ ਸੀਗੇ, ਨਾ ਉੱਥੇ ਰਣਜੀਤ ਸਾਗਰ ਡੈਮ ਦੇ ਜਿਹੜੇ 20 ਰੁਪਏ ਦੀ ਪਰਚੀ ਕੱਟਦੇ ਆ ਪਾਰਕਿੰਗ ਦੀ, ਪਰਚੀ ਤੇ ਕੱਟਦੇ ਆ, ਬਟ ਸੇਫਟੀ ਵਾਸਤੇ ਉੱਥੇ ਕੋਈ ਬੰਦਾ ਨਹੀਂ ਸੀਗਾ ਬੋਟਿੰਗ ਲਈ। ਤੇ ਜਿਹਦੀ ਆ ਕਿਸ਼ਤੀ ਦੀ ਨੁਕਸਾਨ ਹੋਇਆ, ਚਲੋ ਉਹ ਤੇ ਹੋਇਆ ਹੋਇਆ ਕਿ ਰੱਬ ਕਰੇ ਅੱਗੇ ਕੋਈ ਨੁਕਸਾਨ ਨਾ ਹੋਏ, ਬਟ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਜੇ ਅਸੀਂ ਕੋਈ ਸਵਾਰੀ ਬਿਠਾਏ ਗਏ ਹਾਂ, ਕਿਆ ਉਹ ਕਿਸ਼ਤੀਆਂ ਸਹੀ ਹੈਗੀਆਂ ਜਾਂ ਉਹਦੀ ਰਿਪੇਅਰ ਜਾਂ ਸਰਵਿਸ ਹੋਣ ਵਾਲੀ ਹੈ। ਚਲੋ ਅਸੀਂ ਇਹੀ ਕਹਿੰਦੇ ਕਿ ਬੜਾ ਵੱਡਾ ਜਿਹੜੀ ਪਠਾਨਕੋਟ ਵਿੱਚ ਅਸੀਂ ਕਹਿ ਸਕਦੇ ਹਾਂ ਇੰਸੀਡੈਂਟ ਟਲਿਆ, ਤੇ ਰੱਬ ਨਾ ਕਰੇ ਕੋਈ ਵਿੱਚ ਬੈਠਿਆ ਹੁੰਦਾ, ਕਿਸ਼ਤੀ ਝੂਟਾ ਲੈ ਰਿਹਾ ਹੁੰਦਾ, ਤਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਰਣਜੀਤ ਸਾਗਰ ਡੈਮ ਦੀ ਜਿਹੜੀ ਡੀਪ ਹੈ ਉਹ ਕਾਫੀ ਡੂੰਘੀ ਆ, ਤੇ ਇੱਕ ਰੱਬ ਵੱਲੋਂ ਬਚਾਅ ਹੋਇਆ। ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜੇ ਟੂਰਿਜ਼ਮ ਨੂੰ ਵਧਾਵਾ ਦੇਖਦੇ ਆ ਤੇ ਟੂਰਿਜ਼ਮ ਦੀ ਜਿਹੜੀ ਚੀਜ਼ਾਂ ਅਸੀਂ ਉੱਥੇ ਲਗਾ ਰਹੇ ਹਾਂ, ਉੱਤੇ ਵੀ ਸਾਨੂੰ ਦੇਖਣਾ ਚਾਹੀਦਾ 6-6 ਮਹੀਨੇ ਬਾਅਦ ਕਿ ਇਹ ਚੀਜ਼ਾਂ ਕੀ ਪ੍ਰੋਪਰ ਹੈਗੀਆਂ, ਕਿਆ ਵਰਤਣ ਜੋਗੀਆਂ ਹੈਗੀਆਂ, ਕਿਆ ਜੀ ਉੱਥੇ ਲੋਕਾਂ ਵਾਸਤੇ ਝੂਟੇ ਲਗਾਏ ਆ ਉਹ ਵਧੀਆ ਲਗਾਏ ਆ, ਜਾਂ ਉਹਦੀ ਸਰਵਿਸ ਹੋ ਰਹੀ ਹੈ ਕਿ ਨਹੀਂ ਹੋ ਰਹੀ, ਜਾਂ ਉਹਦੀ ਇੰਸ਼ੋਰੈਂਸ ਸੀਗੀ ਕਿ ਨਹੀਂ ਸੀਗੀ।
ਜਿਹੜੇ ਤੁਸੀਂ ਆਮ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਉੱਥੇ, ਦੇਖਣ ਨੂੰ ਮਿਲਦਾ ਕੋਈ ਸੁਰੱਖਿਆ ਦੇ ਪ੍ਰਬੰਧ ਕਿਵੇਂ ਦੇ ਹੁੰਦੇ ਨੇ?
ਸੁਰੱਖਿਆ ਤੇ ਜੇ ਅਸੀਂ ਮਿਨੀ ਗੋਆ ਵਾਲੀ ਸਾਈਡ ਗੱਲ ਕਰੀਏ ਤਾਂ ਸੁਰੱਖਿਆ ਦੇ ਪ੍ਰਬੰਧ ਕੁਛ ਹੱਦ ਤੱਕ ਹੁੰਦੇ ਆ, ਬਟ ਕੁਛ ਹੱਦ ਤੱਕ ਦੇਖਿਆ ਜਾਏ ਤਾਂ ਨਹੀਂ ਹੁੰਦੇ। ਕੁਛ ਲੋਕਾਂ ਦੀ ਵੀ ਗਲਤੀ ਹੈਗੀ ਹੈ, ਕੁਛ ਪ੍ਰਸ਼ਾਸਨ ਦੀ ਵੀ ਗਲਤੀ ਹੈ ਕਿ ਉੱਥੇ ਜੇ ਅਸੀਂ ਉਹਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ ਤੇ ਸਿਕਿਉਰਿਟੀ ਵਾਈਜ਼ ਦੇਖਿਆ ਜਾਏ ਤਾਂ ਉਹਨੂੰ ਜ਼ਿਆਦਾ ਵੀ ਸਿਕਿਉਰ ਕਰਨਾ ਚਾਹੀਦਾ ਹੈਗਾ ਜਗ੍ਹਾ ਨੂੰ।